ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਚਕਬੰਦੀ ਬੁੱਕ ਬਾਰੇ ਪੜਾਂਗੇ। ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਆ ਕਿ ਚਕਬੰਦੀ ਦੀ ਬੁੱਕ ਪੇਪਰ ਦੇ ਵਿੱਚ ਅਲਾਊਡ ਆ, ਪਰ ਫਿਰ ਵੀ ਕਿਹੜਾ ਆਪਰੇਸ਼ਨ ਕਿਹੜੇ ਅਧਿਆਇ ਦੇ ਵਿੱਚੋਂ ਆਗਾ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਇੰਟਰਸਟ ਕ੍ਰੀਏਟ ਕਰਨ ਦੇ ਲਈ ਇਹਦੀ ਰੀਡਿੰਗ ਤੇ ਕੁਝ ਕੁ ਗੱਲਾਂ ਦਾ ਸਮਝਣਾ ਬਹੁਤ ਜ਼ਰੂਰੀ ਆ। ਤਾਂ ਉਹ ਦੇਖਦੇ ਹਾਂ ਜੀ ਅਸੀਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਸਾਨੂੰ ਪਤਾ ਹੋਣਾ ਚਾਹੀਦਾ। ਪਹਿਲੀ ਗੱਲ ਤਾਂ ਜੀ ਇਸ ਬੁੱਕ ਦੇ ਟੋਟਲ ਕਿੰਨੇ ਅਧਿਆਇ ਨੇ, ਉਹਨਾਂ ਅਧਿਆਇਆਂ ਦਾ ਸਾਨੂੰ ਨਾਂ ਪਤਾ ਹੋਣਾ ਚਾਹੀਦਾ। ਇਸ ਬੁੱਕ ਦੇ ਵਿੱਚ ਟੋਟਲ ਸਾਡੇ ਕੋਲੇ 9 ਚੈਪਟਰ ਨੇ, ਠੀਕ ਹੈ ਜੀ। ਉਹਨਾਂ ਦਾ ਨਾਮ ਆ ਆਪਣੇ ਕੋਲੇ, ਜਿਵੇਂ ਪਹਿਲਾ ਅਧਿਆਇ ਆ ਸਾਡੇ ਕੋਲੇ ਜੀ ਭੂਮਿਕਾ ਅਤੇ ਕੰਮ ਕਰਨ ਦਾ ਸੰਖੇਪ ਢੰਗ, ਯਾਨੀ ਕਿ ਪਹਿਲੇ ਅਧਿਆਇ ਦੇ ਵਿੱਚ ਉਹਦੀ ਇੰਟਰੋਡਕਸ਼ਨ ਦਿੱਤੀ ਗਈ ਆ ਤੇ ਜਿਹੜੇ ਅੱਗੇ ਉਹਦੇ 7-8 ਚੈਪਟਰ ਹੈਗੇ ਨੇ ਉਹਨਾਂ ਦਾ ਇੱਕ ਸੰਖੇਪ ਸਾਰ ਸਾਨੂੰ ਦਿੱਤਾ ਗਿਆ ਵੀ ਚਕਬੰਦੀ ਦਾ ਕੰਮ ਕਿਸ ਕਿਸ ਤਰ੍ਹਾਂ ਕੀਤਾ ਗਿਆ, ਉਹਦਾ ਇੱਕ ਸੰਖੇਪ ਢੰਗ ਜੀ। ਦੂਸਰਾ ਸਾਡੇ ਕੋਲ ਅਧਿਆਇ ਕੀ ਹੈ ਜੀ ਮੁੱਢਲੀ ਕਾਰਵਾਈ, ਮਤਲਬ ਇਹਦੀ ਸਟਾਰਟਿੰਗ ਕਿੱਦਾਂ ਕੀਤੀ ਗਈ ਚਕਬੰਦੀ ਦੀ। ਉਸ ਤੋਂ ਬਾਅਦ ਕੀ ਹੈ ਜੀ ਇਹਦੇ ਕਾਗਜ਼, ਮੁੱਢਲੇ ਕਾਗਜ਼ ਕਿਹੜੇ ਕਿਹੜੇ ਨੇਗੇ, ਉਹ ਕਿਹੜੇ ਕਿਸ ਤਰ੍ਹਾਂ ਤਿਆਰ ਕਰਨੇ ਨੇ ਅਸੀਂ, ਜ਼ਮੀਨ ਦੀ ਕਿਸਮਬੰਦੀ ਕਿਸ ਤਰ੍ਹਾਂ ਕਰਨੀ ਆ, ਜ਼ਮੀਨਾਂ ਦੀਆਂ ਕੀਮਤਾਂ ਕਿਵੇਂ ਪਾਉਣੀਆਂ, ਦਰਜਾਬੰਦੀ ਕਿਵੇਂ ਕਰਨੀ ਆ, ਉਹ ਸਾਰਾ ਕੁਝ ਤੀਜੇ ਵਿੱਚ ਆ। ਉਸ ਤੋਂ ਬਾਅਦ ਕੀ ਕੀਤਾ ਗਿਆ ਜੀ, ਪੈਮਾਇਸ਼ ਕੀਤੀ ਗਈ, ਮਤਲਬ ਉਹਦੀ ਮਿਣਤੀ ਗਿਣਤੀ ਕੀਤੀ ਗਈ 66 ਇੰਚ ਕਰਮ ਦੇ ਹਿਸਾਬ ਕਿਤਾਬ ਦੇ ਨਾਲ ਕਨਾਲਾਂ ਮਰਲਿਆਂ ਦੇ ਵਿੱਚ। ਉਸ ਤੋਂ ਬਾਅਦ ਇਹਦੀ ਇੱਕ ਚਕਬੰਦੀ ਦੀ ਸਕੀਮ ਤਿਆਰ ਕਰ ਲਈ ਗਈ ਜ਼ਮੀਨ ਵੀ ਸਾਰਾ ਕੁਝ ਤਿਆਰ ਕਰ ਲਿਆ ਗਿਆ। ਉਸ ਤੋਂ ਬਾਅਦ ਕੀ ਕੀਤਾ ਗਿਆ ਜੀ, ਇਹਦੀ ਨਵੀਂ ਵੰਡ ਕਰ ਦਿੱਤੀ ਗਈ। ਨਵੀਂ ਵੰਡ ਦਾ ਮਤਲਬ ਕੀ ਹੈਗਾ ਜੀ, ਨਵੇਂ ਖਸਰਾ ਨੰਬਰ ਮਸੀਲਾ ਦੇ ਮੁਤਾਬਕ ਉਹ ਅਲਾਊਡ ਕਰ ਦਿੱਤੇ ਗਏ। ਲਾਸਟ ਤੇ ਕੀ ਕੀਤਾ ਗਿਆ ਜੀ, ਕਾਗਜ਼ਾਂ ਦੀ ਅੰਤਮ ਤਸਦੀਕ ਕਰ ਲਈ ਗਈ। ਕਾਗਜ਼ਾਂ ਦੀ ਅੰਤਮ ਤਸਦੀਕ ਕਰਕੇ ਮਿਸਲ ਹਕੀਕਤ ਤਿਆਰ ਕਰ ਦਿੱਤੀ ਗਈ। ਮਿਸਲ ਹਕੀਕਤ ਸਾਰੇ ਦੋਸਤਾਂ ਨੂੰ ਪਤਾ ਹੀ ਹੈ ਕੀ ਹੈਗਾ, ਜਿਹੜੀ ਕਿ ਪਹਿਲੀ ਜਮਾਂਬੰਦੀ ਸੀ ਜਿਹਦੇ ਵਿੱਚ ਮੁਰੱਬਾਬੰਦੀ ਤੋਂ ਪਹਿਲਾਂ ਵਾਲੇ ਨੰਬਰ ਤੇ ਜਿਹੜੇ ਹੁਣ ਨਵੇਂ ਮਸੀਲਾਂ ਦੇ ਅਕੋਰਡਿੰਗ ਨਵੇਂ ਖਸਰਾ ਨੰਬਰ ਅਲਾਊਡ ਕੀਤੇ ਆ, ਉਹ ਸਾਰੀ ਜਮਾਂਬੰਦੀ ਤਿਆਰ ਹੋ ਗਈ ਜੀ। ਤੇ ਨੌਵਾਂ ਸਾਡੇ ਕੋਲੇ ਦੱਸਿਆ ਗਿਆ ਨੌਵੇਂ ਅਧਿਆਇ ਵਿੱਚ ਅਫਸਰਾਂ ਦੇ ਜਿਹੜੇ ਫੁਟਕਲ ਫਰਜ਼ ਨੇ। ਇਹ ਆ ਸਾਡੇ ਕੋਲੇ ਜੀ ਸਾਰੀ ਬੁੱਕ ਦਾ ਸਾਰ। ਇਹਨਾਂ ਨੌਵਾਂ ਅਧਿਆਇ ਤੇ ਸਾਨੂੰ ਕੋਈ ਰੱਟਾ ਲਾਉਣ ਦੀ ਜ਼ਰੂਰਤ ਨਹੀਂ, ਜਿਵੇਂ ਜਿਵੇਂ ਅਸੀਂ 1 ਬਾਈ 1 ਕਰਾਂਗੇ ਇਹ ਸਾਨੂੰ ਆਟੋਮੈਟਿਕਲੀ ਪਤਾ ਲੱਗ ਜਾਣੇ ਇਹਨਾਂ ਦੇ ਨਾਮ। ਤਾਂ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਜੀ ਕਿ ਜੀ ਪਹਿਲਾ ਅਧਿਆਇ। ਪਹਿਲਾ ਅਧਿਆਇ ਕੀ ਹੈ ਸਾਡੇ ਕੋਲੇ ਜੀ, ਭੂਮਿਕਾ ਤੇ ਕੰਮ ਕਰਨ ਦਾ ਸੰਖੇਪ ਢੰਗ। ਜਦੋਂ ਵੀ ਆਪਾਂ ਕੋਈ ਵੀ ਕਿਤਾਬ ਪੜ੍ਹਦੇ ਹਾਂ ਤਾਂ ਸਭ ਤੋਂ ਪਹਿਲਾਂ ਉਹਦੀ ਇੱਕ ਭੂਮਿਕਾ ਲਿਖੀ ਹੁੰਦੀ ਆ, ਉਸ ਬੁੱਕ ਬਾਰੇ ਇੱਕ ਇੰਟਰੋਡਕਸ਼ਨ ਦਿੱਤੀ ਗਈ ਹੁੰਦੀ ਆ। ਸੇਮ ਇਹਦੇ ਵਿੱਚ ਵੀ ਜੀ ਪਹਿਲੇ ਅਧਿਆਇ ਦੇ ਵਿੱਚ ਸਾਨੂੰ ਕੀ ਦਿੱਤੀ ਗਈ ਹੈ ਜੀ, ਇੱਕ ਇੰਟਰੋ ਦਿੱਤੀ ਗਈ ਆ ਵੀ ਚਕਬੰਦੀ ਕੀ ਆ, ਇਹ ਕਦੋਂ ਸ਼ੁਰੂ ਹੋਈ, ਕਿਹੜੇ ਐਕਟ ਦੇ ਅਧੀਨ ਹੋਈ, ਕਿਹੜੇ ਮਹਿਕਮੇ ਦੁਆਰਾ ਸਭ ਤੋਂ ਪਹਿਲਾਂ ਕੀਤੀ ਗਈ, ਕਿਹੜੇ ਪਿੰਡਾਂ 'ਚ ਪਹਿਲਾਂ ਹੋਈ, ਕਿਉਂ ਇਹਦੀ ਲੋੜ ਪਈ। ਜਿਵੇਂ ਕਹਿੰਦੇ ਆ ਨਾ ਜੀ ਲੋੜ ਕਾਢ ਦੀ ਮਾਂ, ਜੇ ਇਹਦੀ ਲੋੜ ਸੀ ਤਾਂ ਤਾਂਹੀਓ ਚਕਬੰਦੀ ਲੈ ਕੇ ਆਂਦੀ ਗਈ ਨਾ। ਚਕਬੰਦੀ ਦੀ ਕਿਉਂ ਲੋੜ ਪਈ, ਕੀ ਕੀ ਇਹਦੇ ਲਾਭ ਹੋਏ ਤੇ ਸਰਕਾਰ ਦੁਆਰਾ ਕੀ ਕੀ ਹਦਾਇਤਾਂ ਜਾਰੀ ਕੀਤੀਆਂ ਗਈਆਂ। ਤੇ ਨੈਕਸਟ ਤੇ ਲਾਸਟ ਸਾਡੇ ਕੋਲ ਹੈਗਾ ਜੀ ਚਕਬੰਦੀ ਕਰਨ ਦਾ ਸੰਖੇਪ ਢੰਗ। ਮੈਂ ਤੁਹਾਨੂੰ ਕੀ ਕਿਹਾ ਸੀ, ਇੱਕ ਤਾਂ ਜੀ 9 ਦੇ 9 ਅਧਿਆਇਆਂ ਦੇ ਸਾਡੇ ਨਾਮ ਯਾਦ ਹੋਣੇ ਚਾਹੀਦੇ ਆ। ਸੈਕੰਡਲੀ ਸਾਡੀ ਕੀ ਗੱਲ ਯਾਦ ਹੋਣੀ ਚਾਹੀਦੀ ਆ ਵੀ ਇਹ ਅਧਿਆਇ ਕਾਹਦੇ ਨਾਲ ਰਿਲੇਟਡ ਆ।
ਜੇ ਸਾਡੇ ਕੋਲ ਇਹਨਾਂ ਪ੍ਰਸ਼ਨਾਂ ਦੇ ਵਿੱਚੋਂ ਕੋਈ ਵੀ ਪ੍ਰਸ਼ਨ ਆਉਂਦਾ ਤਾਂ ਅਸੀਂ ਪਹਿਲਾ ਅਧਿਆਇ ਖੋਲਾਂਗੇ। ਠੀਕ ਹੈ ਜੀ। ਪਹਿਲਾ ਅਧਿਆਇ ਕਾਹਦੇ ਨਾਲ ਰਿਲੇਟਡ ਆ? ਵੀ ਚਕਬੰਦੀ ਹੈ ਕੀ ਆ, ਕਿਹਨੇ ਸ਼ੁਰੂ ਕੀਤੀ, ਕਿਹੜੇ ਐਕਟ ਅਧੀਨ ਕੀਤੀ, ਕਿਹੜੇ ਮਹਿਕਮੇ ਦੁਆਰਾ ਕੀਤੀ, ਕਿਉਂ ਇਹਦੀ ਲੋੜ ਪੈ ਗਈ, ਕੀ ਕੀ ਇਹਦੇ ਫਾਇਦੇ ਸੀ, ਸਰਕਾਰ ਦੀਆਂ ਕੀ ਹਦਾਇਤਾਂ ਸੀ ਤੇ ਚਕਬੰਦੀ ਕਰਨ ਦਾ ਸੰਖੇਪ ਢੰਗ, ਜਿਹਦੇ ਵਿੱਚ 7 ਜਾਂ ਜਿਹੜੇ 8 ਅਧਿਆਇ ਅੱਗੇ ਹੈਗੇ ਆ ਉਹ ਆਪਣੇ ਸੰਖੇਪ ਦੇ ਵਿੱਚ ਇਹਦੇ ਵਿੱਚ ਲਿਖੇ ਗਏ ਨੇ। ਤਾਂ ਦੇਖਦੇ ਹਾਂ ਜੀ, ਆਪਾਂ ਸਮਝਦੇ ਹਾਂ ਹੁਣ ਚਕਬੰਦੀ ਨੂੰ ਹੈ ਕੀ ਆ ਇਹ ਵਨ ਬਾਈ ਵਨ। ਦੇਖੋ ਜੀ, ਪਹਿਲਾ ਪ੍ਰਸ਼ਨ ਸੀਗਾ ਸਾਡੇ ਕੋਲੇ ਚਕਬੰਦੀ ਭੌਂ ਹੈ ਕੀ ਆ। ਤਾਂ ਦੇਖੋ ਜੀ, ਜਿਹੜਾ ਚਕਬੰਦੀ ਭੌਂ ਆ ਸਾਡੇ ਕੋਲੇ, ਇਹ ਤਿੰਨ ਸ਼ਬਦਾਂ ਦੀ ਸੁਮੇਲ ਤੋਂ ਬਣਿਆ। ਉਹ ਕਿਹੜੇ ਤਿੰਨ ਸ਼ਬਦ ਜੀ? ਭੌਂ, ਚੱਕ ਪਲੱਸ ਬੰਦੀ। ਭੌਂ ਦਾ ਮਤਲਬ ਕੀ ਹੁੰਦਾ ਜੀ? ਜ਼ਮੀਨ। ਚੱਕ ਦਾ ਮਤਲਬ ਹੁੰਦਾ ਟੁਕੜਾ, ਬੰਦੀ ਦਾ ਮਤਲਬ ਹੈਗਾ ਸਾਡੇ ਕੋਲੇ ਬੰਨਣਾ। ਤਾਂ ਚਕਬੰਦੀ ਭੌਂ ਦਾ ਮਤਲਬ ਕੀ ਹੈਗਾ ਵੀ ਜਿਹੜੀ ਜ਼ਮੀਨ ਦੇ ਟੁਕੜੇ ਨੇ ਉਹਨਾਂ ਨੂੰ ਇੱਕ ਥਾਂ ਤੇ ਇਕੱਠੇ ਕਰ ਦੇਣਾ। ਤਾਂ ਦੇਖੋ ਜੀ ਕੀ ਲਿਖਿਆ ਹੋਇਆ, ਕਿਸੇ ਜ਼ਮੀਨ ਦੇ ਮਾਲਕ ਜਾਂ ਹੱਕਦਾਰ ਦੀ ਬਿਖਰੀ ਹੋਈ ਜ਼ਮੀਨ ਦੇ ਟੁਕੜਿਆਂ ਨੂੰ ਸੁਚੱਜੀ ਸ਼ਕਲ ਦੇ ਵਿੱਚ ਕਿਸੇ ਥਾਂ ਇਕੱਠਾ ਕਰ ਦੇਣਾ ਹੀ ਚਕਬੰਦੀ ਕਹਾਉਂਦਾ। ਮੈਨੂੰ ਲੱਗਦਾ ਇਹ ਸਾਰਿਆਂ ਨੂੰ ਪਤਾ ਲੱਗ ਗਿਆ ਹੋਊ ਚਕਬੰਦੀ ਹੈ ਕੀ ਆ। ਇਹਨੂੰ ਹੁਣ ਅਸੀਂ ਥੋੜ੍ਹਾ ਜਿਹਾ ਸਮਝਦੇ ਹਾਂ ਚਕਬੰਦੀ ਨੂੰ, ਠੀਕ ਆ। ਮੰਨ ਕੇ ਚੱਲੋ ਜੀ ਕਿਸੇ ਮਾਲਕ ਦੇ ਕੋਲੇ ਚਾਰ ਅਲੱਗ-ਅਲੱਗ ਥਾਵਾਂ ਤੇ ਆਪਣੇ ਕੋਲੇ ਜ਼ਮੀਨ ਆ। ਮੰਨ ਕੇ ਚੱਲੋ ਜੀ 1 ਨੰਬਰ, ਉਰੇ 15 ਨੰਬਰ ਆ ਜੀ, ਉਰੇ ਹੈਗਾ 45 ਨੰਬਰ, ਨੈਕਸਟ ਹੈਗਾ 220 ਨੰਬਰ। ਹੁਣ ਦੇਖੋ ਜੀ, ਇਹਨੂੰ ਚਾਰਾਂ ਥਾਵਾਂ ਤੇ ਅਲੱਗ-ਅਲੱਗ ਜਾਣਾ ਪੈਂਦਾ, ਜਿਹਦੇ ਕਰਕੇ ਇਹਦੇ ਟਾਈਮ ਵੀ ਜ਼ਿਆਦਾ ਲੱਗਦਾ ਗਾ ਇਹਨੂੰ, ਇਹਦਾ ਖਰਚਾ ਵੀ ਜ਼ਿਆਦਾ ਹੁੰਦਾ ਜਾਣ ਤੇ। ਨੈਕਸਟ ਅਲੱਗ-ਅਲੱਗ ਥਾਵਾਂ ਤੇ ਹੋਣ ਕਰਕੇ ਪੈਦਾਵਾਰ ਵੀ ਘੱਟ ਹੁੰਦੀ ਆ ਤੇ ਇਹਨੂੰ ਸਿੰਚਾਈ ਦੇ ਸਾਧਨ ਵੀ ਅਲੱਗ-ਅਲੱਗ ਥਾਵਾਂ ਤੇ ਲਾਉਣੇ ਪੈਂਦੇ ਆ। ਹੁਣ ਜੇ ਚਾਰੇ ਦੇ ਚਾਰੇ, ਇਹ ਮੈਂ ਤੁਹਾਨੂੰ ਖਾਨੇ ਬਣਾ ਕੇ ਦਿਖਾਏ ਵੀ ਆ ਨਾ, ਇਹਦਾ ਮਤਲਬ ਕਈਆਂ ਨੂੰ ਲੱਗ ਰਿਹਾ ਹੋਊ ਵੀ ਪਹਿਲਾਂ ਹੀ ਕਿੱਲੇਬੰਦੀ ਹੋਈ ਵੀ ਆ, ਵੀ ਮਸਤੀਲਬੰਦੀ ਤਾਂ ਹੋਈ ਪਈ ਆ। ਠੀਕ ਹੈ ਜੀ, ਇਹ ਸਮਝਾਉਣ ਦੀ ਖਾਤਰ ਲਿਆ ਗਿਆ, ਇੱਥੇ ਮਸਤੀਲਬੰਦੀ ਨਹੀਂ ਹੋਈ ਵੀ। ਹੁਣ ਮੰਨ ਕੇ ਚੱਲੋ ਜੀ ਚਾਰੇ ਦੇ ਚਾਰੇ ਕਿੱਲੇ ਇੱਕ ਜਗ੍ਹਾ ਤੇ ਇਕੱਠੇ ਕਰ ਦਿੱਤੇ ਜਾਣ, ਠੀਕ ਹੈ ਜੀ, ਆਹ ਥਾਂ ਤੇ ਚਾਰੇ ਦੇ ਚਾਰੇ ਇਕੱਠੇ ਕਰ ਦਿੱਤੇ ਜਾਣ, ਤੇ ਇਸ ਕਿਸਾਨ ਨੂੰ ਕਿੰਨਾ ਫਾਇਦਾ ਹੋਊਗਾ? ਇੱਕ ਹੀ ਸਿੰਚਾਈ ਦਾ ਸਾਧਨ, ਮੰਨ ਕੇ ਚਲੋ ਇੱਕ ਹੀ ਖੇਤ ਵਿੱਚ ਟਿਊਬਵੈੱਲ ਲਾ ਦੇ ਤੇ ਚਾਰਾਂ ਨੂੰ ਉਹਨੂੰ ਕੀ ਜਾਊਗਾ, ਚਾਰਾਂ ਨੂੰ ਸਹੂਲਤ ਹੋ ਜਾਊਗੀ। ਠੀਕ ਆ ਜੀ, ਉਹਦੇ ਟਾਈਮ ਦੀ ਵੀ ਬਚਤ ਹੋਣੀ ਆ, ਪੈਦਾਵਾਰ ਵੀ ਇਹਦੀ ਵੱਧ ਹੋਣੀ ਹੈਗੀ, ਤਾਂ ਕਰਕੇ ਚਕਬੰਦੀ ਸਾਰੀ ਕੀਤੀ ਗਈ ਹੈਗੀ। ਠੀਕ ਆ ਜੀ। ਪਰ ਜਿੰਨਾ ਦੇਖਣ ਦੇ ਵਿੱਚ ਈਜੀ ਲੱਗ ਰਿਹਾ ਗਾ ਵੀ ਚਾਰੇ ਕਿੱਲੇ ਆਪਾਂ ਇੱਕ ਥਾਂ ਤੇ ਇਕੱਠੇ ਕਰ ਦਾਂਗੇ, ਇਹ ਇੰਨਾ ਵੀ ਸੌਖਾ ਨਹੀਂ ਸੀਗਾ ਜੀ। ਇਹਦੇ ਨਾਲ ਬਹੁਤ ਸਾਰੀਆਂ ਮਤਲਬ ਇੱਕ ਸਕੀਮ ਤਿਆਰ ਕੀਤੀ ਗਈ, ਬਹੁਤ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਚਕਬੰਦੀ ਪੋਸੀਬਲ ਸੀਗੀ। ਮੰਨ ਕੇ ਚੱਲੋ ਜੀ, ਮੈਂ ਤੁਹਾਨੂੰ ਸਮਝਾਉਣਾ, ਅੱਜ ਦੇ ਸਮੇਂ ਦੇ ਨਾਲ ਹੀ ਮੰਨ ਕੇ ਚੱਲੋ ਹੋ ਸਕਦਾ ਇਹਦੇ ਇੱਕ ਕਿੱਲੇ ਦਾ ਜਿਹੜਾ ਰੇਟ ਹੈਗਾ ਜੀ ਇੱਥੇ, ਇਹਦਾ ਮੰਨ ਕੇ ਚੱਲੋ ਹੋਵੇ 10 ਲੱਖ ਰੁਪਈਆ, ਇੱਥੇ ਹੋਵੇ ਜਿਹੜਾ 45 ਨੰਬਰ ਕਿੱਲਾ ਇੱਥੇ ਹੋ ਸਕਦਾ ਇਹਦਾ ਰੇਟ ਹੋਵੇ 15 ਲੱਖ ਰੁਪਈਆ, ਤੇ ਜਿਹੜਾ 15 ਨੰਬਰ ਕਿੱਲਾ ਹੈਗਾ ਜੀ ਇਹਦਾ ਹੋ ਸਕਦਾ ਇੱਥੇ ਹੋਵੇ 20 ਲੱਖ ਰੁਪਈਆ, ਯਾਨੀ ਕਿ ਅਲੱਗ-ਅਲੱਗ ਰੇਟ ਨੇ। ਪਰ ਜਦੋਂ ਹੀ ਆਪਾਂ ਚਾਰੇ ਦੇ ਚਾਰੇ ਇਹਨੂੰ ਆਹ ਇਕੱਠੇ ਕਰਕੇ ਇੱਥੇ ਦੇਵਾਂਗੇ, ਠੀਕ ਆ ਜੀ, ਮੰਨ ਕੇ ਚਲੋ ਇਸ ਏਰੀਏ 'ਚ ਰੇਟ ਹੋਵੇ 10 ਲੱਖ ਰੁਪਈਆ, ਫਿਰ ਤਾਂ ਇਸ ਬੰਦੇ ਨੇ ਇਹ ਇਸ ਜਗ੍ਹਾ ਤੇ ਇਕੱਠੇ ਨਹੀਂ ਕਰਵਾਉਣੇ, ਤਾਂ ਚਕਬੰਦੀ ਦਾ ਕੰਮ ਰੁਕ ਜੂਗਾ।
ਤਾਂ ਕਰਕੇ ਕੀ ਕਰਨਾ ਪਿਆ ਜੀ, ਜਿਹੜਾ ਮੰਨ ਕੇ ਚਲੋ ਇੱਕ ਪਿੰਡ ਸੀਗਾ, ਉਹਦੇ ਅਲੱਗ-ਅਲੱਗ ਬਲਾਕ ਤਿਆਰ ਕੀਤੇ ਗਏ। ਮੰਨ ਕੇ ਚਲੋ 5, 6, 7, 8 ਜਿੰਨੇ ਵੀ ਬਲਾਕ ਤਿਆਰ ਕੀਤੇ ਜਾ ਸਕਦੇ ਸੀਗੇ, ਉਹ ਬਲਾਕ ਉਹਦੇ ਤਿਆਰ ਕੀਤੇ ਗਏ। ਅਲੱਗ-ਅਲੱਗ ਬਲਾਕਾਂ ਦੇ ਵਿੱਚ ਉਸ ਜ਼ਮੀਨ ਦੀ ਕਿਸਮਬੰਦੀ ਕੀਤੀ ਗਈ ਤੇ ਉਹਦੇ ਅਲੱਗ-ਅਲੱਗ ਰੇਟ ਡਿਸਾਈਡ ਕੀਤੇ ਗਏ। ਠੀਕ ਆ। ਇੱਥੇ ਵੀ ਇੱਕ ਪ੍ਰੋਬਲਮ ਸੀਗੀ, ਇੱਕ ਬਲਾਕ ਦੇ ਵਿੱਚ ਵੀ ਜ਼ਮੀਨ ਦਾ ਅਲੱਗ-ਅਲੱਗ ਰੇਟ ਹੋ ਸਕਦਾ। ਮੰਨ ਕੇ ਚੱਲੋ ਇਸ ਬਲਾਕ ਦੇ ਵਿੱਚ ਹੀ ਕੋਈ ਜ਼ਮੀਨ ਬਰਾਨੀ ਹੋਵੇ, ਮਤਲਬ ਉਹਨੂੰ ਪਾਣੀ ਨਾ ਜਾਂਦਾ ਹੋਵੇ ਜਾਂ ਕਿਸੇ ਉੱਚੀ ਜਗ੍ਹਾ ਦੇ ਕਾਰਨ ਨਾ ਪਾਣੀ ਪਹੁੰਚ ਪਾਉਂਦਾ ਹੋਵੇ ਉਹਨੂੰ, ਤਾਂ ਕਰਕੇ ਉੱਥੇ ਵੀ ਉਹਦਾ ਸਾਰਾ ਕੁਝ ਦਰਜ ਕੀਤਾ ਗਿਆ ਉਸ ਬਲਾਕ ਦੇ ਅੰਦਰ ਵੀ। ਠੀਕ ਆ, ਉੱਥੇ ਵੀ ਅਲੱਗ-ਅਲੱਗ ਰੇਟ ਡਿਸਾਈਡ ਕੀਤੇ ਗਏ। ਠੀਕ ਆ ਜੀ। ਸਭ ਤੋਂ ਜਿਹੜਾ ਇਹਦਾ ਰੇਟ ਇੱਕ ਸਟੈਂਡਰਡ ਰਕਬਾ ਕੀਤਾ ਗਿਆ ਜੀ ਦਰਜ। ਸਟੈਂਡਰਡ ਰਕਬੇ ਦਾ ਮਤਲਬ ਆ ਜਿਹੜੀ ਜ਼ਮੀਨ ਸਭ ਤੋਂ ਵਧੀਆ ਹੁੰਦੀ ਸੀ, ਤੇ ਸਭ ਤੋਂ ਵਧੀਆ ਜਿਹੜੀ ਜ਼ਮੀਨ ਹੁੰਦੀ ਸੀ ਉਹਦਾ ਰੇਟ ਰੱਖਿਆ ਗਿਆ ਜੀ ਇਹਨਾਂ ਵੱਲੋਂ 16 ਆਨੇ। ਹੁਣ ਇਹ ਵੀ ਸਮਝ ਲੈਂਦੇ ਆਪਾਂ, ਆਨੇ ਦਾ ਮਤਲਬ ਕੀ ਆ ਜੀ। ਇੱਕ ਜਿਹੜਾ ਆਨਾ ਹੁੰਦਾਗਾ ਇਹ 6 ਰੁਪਏ 25 ਪੈਸੇ ਦੇ ਬਰਾਬਰ ਹੁੰਦਾ ਜੀ। ਮਤਲਬ ਜਿਹੜੇ 16 ਆਨੇ ਨੇ ਇਹਨਾਂ ਦਾ ਬਣਦਾ ਜੀ ਸਾਡੇ ਕੋਲ 1 ਰੁਪਿਆ। ਜਿਹੜੀ ਸਭ ਤੋਂ ਵਧੀਆ ਜ਼ਮੀਨ ਸੀ ਜੀ ਉਹਦਾ ਪ੍ਰਾਈਸ ਰੱਖਿਆ ਗਿਆ 1 ਰੁਪਿਆ ਤੇ ਇਹਨੂੰ ਨਾਮ ਦਿੱਤਾ ਗਿਆ ਸਟੈਂਡਰਡ ਰਕਬਾ। ਇਹ ਆਪਾਂ ਅਗਲੇ ਅਧਿਆਇ ਦੇ ਵਿੱਚ ਕਰਾਂਗੇ, ਜਸਟ ਇੱਕ ਸਮਝਾਉਣ ਦੇ ਲਈ ਮੈਂ ਤੁਹਾਨੂੰ ਸਾਰਾ ਕੁਝ ਦੱਸਿਆਗਾ ਜੀ। ਠੀਕ ਆ। ਅੱਛਾ, ਨੈਕਸਟ ਹੋ ਸਕਦਾ ਵੀ ਇੱਥੇ ਇਹਨਾਂ ਦੀ ਅਲੱਗ-ਅਲੱਗ ਜ਼ਮੀਨਾਂ ਦੇ ਵਿੱਚ ਕਿਸੇ ਦੇ ਕੋਈ ਦਰਖਤ ਵਗੈਰਾ ਲੱਗੇ ਹੋਣ, ਹੋ ਸਕਦਾ ਕਿਸੇ ਦੀ ਜ਼ਮੀਨ ਦੇ ਵਿੱਚ ਖੂਹ ਹੋਵੇ। ਠੀਕ ਆ, ਤਾਂ ਉਹਨਾਂ ਦੇ ਵੀ ਮੁੱਲ ਪਾਉਣੇ ਪਏ, ਦਰਖਤਾਂ ਦੇ ਵੀ ਮੁੱਲ ਪਾਏ ਗਏ, ਖੂਹਾਂ ਦੇ ਵੀ ਮੁੱਲ ਪਾਏ ਗਏ। ਠੀਕ ਆ, ਇਹ ਸਾਰਾ ਕੁਝ ਇੱਕ ਸਿਸਟਮ, ਇੱਕ ਮਤਲਬ ਸਕੀਮਬੰਦੀ ਤਿਆਰ ਕਰਕੇ ਹੀ chakbandi ਕੀਤੀ ਗਈ। ਤਾਂ ਨੈਕਸਟ ਦੇਖਦੇ ਹਾਂ ਜੀ। ਆਸ ਕਰਦਾ ਕਿ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਮੋਟਾ ਮੋਟਾ chakbandi ਹੈ ਕੀ ਅਤੇ ਕਿਵੇਂ ਕੀਤੀ ਜਾਣੀ ਆ। ਅੱਗੇ ਦੇਖਦੇ ਹਾਂ ਜੀ, ਅੱਗੇ ਆਪਣੇ ਕੋਲੇ ਕੀ ਸੀਗਾ, ਅਗਲਾ ਪ੍ਰਸ਼ਨ ਕੀ ਆ ਵੀ chakbandi ਦਾ ਕੰਮ ਸਭ ਤੋਂ ਪਹਿਲਾਂ ਕਿਹੜੇ ਮਹਿਕਮੇ ਦੁਆਰਾ ਤੇ ਕਦੋਂ ਸ਼ੁਰੂ ਕੀਤਾ ਗਿਆ। ਮਤਲਬ ਭਾਰਤ ਦੀ ਵੰਡ ਤੋਂ ਪਹਿਲਾਂ ਦੀ ਗੱਲ ਕਰ ਰਹੇ ਹਾਂ, ਸਭ ਤੋਂ ਸਟਾਰਟਿੰਗ ਦੇ ਵਿੱਚ ਕਿਹੜੇ ਮਹਿਕਮੇ ਨੇ ਕੀਤਾ। ਤਾਂ ਪਹਿਲੇ ਪਹਿਲ chakbandi ਦਾ ਕੰਮ ਜੀ ਸਹਿਕਾਰੀ ਸਭਾਵਾਂ ਦੇ ਮਹਿਕਮੇ ਨੇ ਸੰਨ 1929 ਈਸਵੀ ਦੇ ਵਿੱਚ ਕੋਆਪਰੇਟਿਵ ਐਕਟ ਨੰਬਰ 2 ਸਾਲ 1912 ਦੇ ਅਧੀਨ ਆਰੰਭ ਕੀਤਾ। ਯਾਨੀ ਕਿ ਸਹਿਕਾਰੀ ਸਭਾਵਾਂ ਨੇ ਜੀ ਕੋਆਪਰੇਟਿਵ ਐਕਟ ਨੰਬਰ 2 ਸਾਲ 1912 ਦੇ ਅਧੀਨ ਸਭ ਤੋਂ ਪਹਿਲਾਂ 1929 ਵਿੱਚ ਸ਼ੁਰੂ ਕੀਤਾ ਸੀਗਾ। ਅਗਲਾ ਪ੍ਰਸ਼ਨ ਆਪਣੇ ਕੋਲੇ ਕੀ ਬਣਦਾ ਜੀ, ਕਿਹੜੇ ਐਕਟ ਅਧੀਨ ਚਾਲੂ chakbandi ਸ਼ੁਰੂ ਕੀਤੀ ਗਈ? ਇਹਦਾ ਮਤਲਬ ਕਿ ਭਾਰਤ ਦੀ ਵੰਡ ਤੋਂ ਬਾਅਦ ਜਦੋਂ ਸਾਡਾ ਭਾਰਤ ਅਲੱਗ ਹੋ ਗਿਆ, ਭਾਰਤ ਆਜ਼ਾਦ ਹੋ ਗਿਆ, ਉਦੋਂ ਮਤਲਬ chakbandi ਕਦੋਂ ਸ਼ੁਰੂ ਕੀਤੀ ਗਈ? ਤਾਂ ਐਕਟ chakbandi ਭੌਂ ਪੰਜਾਬ 1948 ਦੇ ਅਧੀਨ chakbandi ਆਰੰਭ ਕੀਤੀ ਗਈ। ਆਹ ਸਾਲ ਜੀ, ਕਿਹੜੇ ਸਾਲ? 1948 ਦੇ ਅਧੀਨ। ਠੀਕ ਹੈ ਜੀ। ਨੈਕਸਟ ਦੇਖਦੇ ਹਾਂ ਜੀ ਆਪਾਂ। ਨੈਕਸਟ ਹੈ ਕੀ ਕਹਿੰਦੇ ਜੀ, chakbandi ਬਣਾਉਣ ਦੀ ਕਿਉਂ ਲੋੜ ਪਈ? ਜਿਵੇਂ ਕਹਿੰਦੇ ਨੇ ਜੀ ਲੋੜ ਕਾਢ ਦੀ ਮਾਂ। ਠੀਕ ਆ, ਇਹਦੀ ਜੇ ਲੋੜ ਪਈ ਤਾਂ ਤਾਂ ਹੀ chakbandi ਤਿਆਰ ਕੀਤੀ ਗਈ ਨਾ। ਤਾਂ ਇਹਦੀ ਕਿਉਂ ਲੋੜ ਪਈ ਜੀ? ਦੇਖੋ ਤੁਸੀਂ ਸਾਰਾ ਪੜ੍ਹ ਲੈਣਾ, ਫਿਰ ਵੀ ਆਪਾਂ ਮੋਟੀ ਮੋਟੀ ਡਿਸਕਸ਼ਨ ਕਰ ਦਿਆਂਗੇ। ਕੀ ਕਹਿ ਰਿਹਾ ਜੀ, ਕਹਿੰਦਾ ਜਦੋਂ ਭਾਰਤ ਦੀ ਵੰਡ ਹੋਈ ਆ 1947 ਦੇ ਵਿੱਚ, ਤਾਂ ਪੰਜਾਬ ਦੇ ਵਿੱਚ ਅਨਾਜ ਦੀ ਬਹੁਤ ਕਮੀ ਸੀਗੀ, ਇੱਥੋਂ ਤੱਕ ਕਿ ਲੋਕ ਭੁੱਖਮਰੀ ਦੇ ਨਾਲ ਵੀ ਮਰ ਰਹੇ ਸੀਗੇ, ਤੇ ਇਹਦੀ ਰੋਕਥਾਮ ਕਰਨੀ ਬਹੁਤ ਜ਼ਰੂਰੀ ਸੀ, ਤਾਂ ਕਰਕੇ chakbandi ਦੀ ਸਕੀਮ ਨੂੰ ਲੈ ਕੇ ਆਂਦਾ ਗਿਆ।
ਦੂਸਰਾ ਕੀ ਸੀਗਾ ਜੀ? ਕਹਿੰਦਾ ਪੂਰਬੀ ਪੰਜਾਬ ਦੇ ਵਿੱਚ, ਯਾਨੀ ਕਿ ਸਾਡੇ ਪੰਜਾਬ ਦੇ ਵਿੱਚ ਮਾਲਕਾਂ ਦੀ ਭੌਂ ਛੋਟੇ ਛੋਟੇ ਟੁਕੜਿਆਂ ਵਿੱਚ ਖਿਲਰੀ ਹੋਈ ਸੀ ਤੇ ਅਨਾਜ ਦੀ ਉਪਜ ਦੇ ਵਿੱਚ ਵਾਧਾ ਨਹੀਂ ਸੀ ਹੋ ਸਕਦਾ, ਉਹਨਾਂ ਦੇ ਖਰਚੇ ਵਗੈਰਾ ਜ਼ਿਆਦਾ ਹੁੰਦੇ ਸੀ, ਪੈਦਾਵਾਰ ਘੱਟ ਹੁੰਦੀ ਸੀ। ਇਸ ਕਰਕੇ ਵੀ ਉਹਨਾਂ ਛੋਟੇ ਟੁਕੜਿਆਂ ਨੂੰ ਇਕੱਠਾ ਕੀਤਾ ਗਿਆ ਜੀ। ਠੀਕ ਆ। ਤੇ ਕਹਿੰਦਾ ਜੀ ਨੈਕਸਟ ਕੀ ਲਿਖਿਆ ਹੋਇਆ? ਇਸ ਕਰਕੇ ਪੰਜਾਬ ਸਰਕਾਰ ਨੇ 1948 ਦੇ ਐਕਟ ਚਕਬੰਦੀ ਭੌਂ ਪੰਜਾਬ, ਇਹ ਐਕਟ ਦਾ ਨਾਮ ਆ ਜੀ ਚਕਬੰਦੀ ਭੌਂ ਪੰਜਾਬ 1948 ਬਣਾਇਆ ਤੇ 1949 ਵਿੱਚ ਇਸ ਦੇ ਕਾਨੂੰਨ ਬਣਾਏ ਤੇ ਹੁਣ ਸਾਰਾ ਕੰਮ ਇਸ ਨਵੇਂ ਐਕਟ ਦੇ ਅਧੀਨ ਕੀਤਾ ਜਾਂਦਾ ਸੀਗਾ। ਨੈਕਸਟ ਦੇਖੋ ਜੀ ਕੀ ਆਪਣੇ ਕੋਲ ਇਹਦੇ ਲਾਭ, ਵੀ ਕੀ ਕੀ ਲਾਭ ਹੋਏ ਇਹਦੇ, ਇਹ ਸਾਰੇ ਤੁਸੀਂ ਲਾਭ ਪੜ੍ਹ ਲੈਣੇ ਆ। ਠੀਕ ਹੈ, ਫਿਰ ਵੀ ਆਪਾਂ ਮੋਟੇ-ਮੋਟੇ ਲਾਭ ਦੇਖਦੇ ਹਾਂ ਜੀ ਕੀ ਹੋਏ ਉਹਨੂੰ। ਜ਼ਿਮੀਂਦਾਰ ਨੂੰ ਖੇਤੀ ਦਾ ਕੰਮ ਇੱਕ ਜਗ੍ਹਾ ਤੇ ਕਰਨਾ ਸੌਖਾ ਹੋ ਗਿਆ, ਸਮੇਂ ਦੀ ਬਚਤ ਤੇ ਪੈਸੇ ਦੀ ਬਚਤ ਹੋ ਜਾਂਦੀ ਸੀ, ਪੈਦਾਵਾਰ ਵਿੱਚ ਵਾਧਾ ਹੋਣ ਲੱਗ ਗਿਆ, ਨਵੀਆਂ ਨਵੀਆਂ ਮਤਲਬ ਵਾਹੀ ਦੇ ਢੰਗ ਆ ਗਏ ਜੀ, ਮਸ਼ੀਨਾਂ ਦੀ ਵਰਤੋਂ ਹੋਣ ਲੱਗ ਗਈ, ਜ਼ਿਮੀਂਦਾਰਾਂ ਨੂੰ ਖੇਤ ਦੀ ਰਾਖੀ ਕਰਨੀ ਸੌਖੀ ਹੋ ਗਈ ਇੱਕ ਥਾਂ ਤੇ, ਜ਼ਮੀਨ ਉਜਾੜੇ ਤੋਂ ਬਚਣ ਲੱਗ ਗਈ। ਠੀਕ ਆ, ਜਿਹੜੀ ਬੰਦੋਬਸਤ ਹੋਈ ਸੀ ਉਹ ਕਾਫੀ ਸਮਾਂ ਪਹਿਲਾਂ ਹੋਈ ਸੀ, ਹੁਣ ਨਵੇਂ ਸਿਰੇ ਤੋਂ ਪੈਮਾਇਸ਼ ਹੋ ਗਈ, ਜਿਹਦੇ ਕਰਕੇ ਰਿਕਾਰਡ ਸਾਫ਼ ਸੁਥਰਾ ਹੋ ਗਿਆ ਤੇ ਮਾਲਕਾਂ ਨੂੰ ਆਪਦੇ ਮਤਲਬ ਜ਼ਮੀਨ ਦਾ ਪਤਾ ਵੀ ਲੱਗ ਗਿਆ ਨਵੇਂ ਸਿਰੇ ਤੋਂ ਇੱਕ ਵੀ ਮੇਰੇ ਕੋਲ ਇੰਨੀ ਜ਼ਮੀਨ ਹੈ ਤੇ ਉਸ ਜ਼ਮੀਨ ਨੂੰ ਕੋਈ ਨੱਪ ਵੀ ਨਹੀਂ ਸੀ ਸਕਦਾ। ਠੀਕ ਆ ਜੀ, ਤਾਂ ਸਾਰਾ ਕੁਝ ਤੁਸੀਂ ਪੜ੍ਹ ਲੈਣਾ ਗਾ ਜੀ। ਇਹ ਸਾਂਝੇ ਖਾਤਿਆਂ ਦੀ ਵੰਡ ਵਗੈਰਾ ਸੌਖੀ ਹੋ ਗਈ, ਇਹ ਆਪਾਂ ਤੀਜੇ ਅਧਿਆਇ 'ਚ ਪੜ੍ਹਾਂਗੇ ਜੀ। ਸਾਂਝੇ ਖਾਤਿਆਂ ਦੀ ਤਕਸੀਮ ਕਿਸ ਤਰ੍ਹਾਂ ਕੀਤੀ ਗਈ ਚਕਬੰਦੀ ਦੇ ਦੌਰਾਨ, ਜਿਹੜਾ ਨਕਸ਼ਾ ਹੱਕਦਾਰ ਬਾਰ ਦੇ ਵਿੱਚ ਲਿਖਿਆ ਹੋਇਆ ਹੈਗਾ। ਇੱਕ ਵਾਰ ਰੀਡਿੰਗ ਕਰਨੀ ਆ, ਆਪਾਂ ਕੋਈ ਰੱਟਾ ਨਹੀਂ ਲਾਉਣਾ, ਬੁੱਕ ਆਪਾਂ ਨੂੰ ਅਲਾਊਡ ਆ। ਠੀਕ ਹੈ, ਬਸ ਆਪਾਂ ਨੂੰ ਪਤਾ ਹੋਵੇ ਥੋੜ੍ਹਾ ਬਹੁਤ। ਨੈਕਸਟ ਦੇਖਦੇ ਹਾਂ ਜੀ ਆਪਣੇ ਕੋਲੇ ਕੀ ਆਉਂਦਾ ਗਾ। ਨੈਕਸਟ ਜੀ ਕਹਿੰਦਾ ਪੰਜਾਬ ਸਰਕਾਰ ਨੇ ਚਕਬੰਦੀ ਸੰਬੰਧੀ ਜ਼ਰੂਰੀ ਫੈਸਲੇ ਜਾਂ ਸੋਧਾਂ ਕਦੋਂ ਤੇ ਕੀ ਕੀਤੇ। ਠੀਕ ਹੈ ਜੀ, ਸਰਕਾਰ ਨੇ ਕੁਝ ਜ਼ਰੂਰੀ ਹਦਾਇਤਾਂ ਦਿੱਤੀਆਂ, ਉਹਦੇ ਥਰੂ ਹੀ ਚਕਬੰਦੀ ਹੋਈ। ਉਹ ਕੀ ਕੀ ਸੀਗੀਆਂ ਜੀ? ਪੰਜਾਬ ਸਰਕਾਰ ਨੇ ਚਕਬੰਦੀ ਦੇ ਕੰਮ ਦੀਆਂ ਜ਼ਰੂਰੀ ਸੋਧਾਂ 1951 ਵਿੱਚ ਕੀਤੀਆਂ। ਦੇਖੋ ਜੀ, ਐਕਟ 1948 ਦੇ ਅਧੀਨ 1949 ਚ ਆਇਆ, ਫਿਰ 1950 ਚ ਕੁਝ ਸੋਧਾਂ ਕੀਤੀਆਂ ਗਈਆਂ, ਫਿਰ 1951 ਦੇ ਵਿੱਚ ਕੁਛ ਨਾ ਕੁਛ ਅਮੈਂਡਮੈਂਟ ਕੀਤੀਆਂ ਗਈਆਂ ਇਹਦੇ ਵਿੱਚ ਵੀ। ਉਹ ਕੀ ਸੀਗੀਆਂ ਜੀ? ਪੰਜਾਬ ਸਰਕਾਰ ਨੇ ਪੰਜਾਬ ਵਿੱਚ ਗਿਣਤੀ।